ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਪੰਜਾਬ ਅੰਦਰ ਜਿੱਥੇ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਾਰੀ ਸਿਆਸੀ ਪਾਰਟੀਆਂ ਵੱਲੋਂ ਵੱਡੀ ਰਣਨੀਤੀ ਜਿਹੜੀ ਬਣਾਈ ਜਾ ਰਹੀ ਹੈ, ਉੱਥੇ ਰਿਆਸਤੀ ਸ਼ਹਿਰ ਨਾਭਾ ਦੇ ਨਗਰ ਕੌਂਸਲ ਦੀਆਂ ਚੋਣਾਂ ਨੂੰ ਲੈ ਕੇ ਸਾਰੀ ਸਿਆਸੀ ਪਾਰਟੀਆਂ ਵੱਲੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਉੱਥੇ ਭਾਰਤੀ ਜਨਤਾ ਪਾਰਟੀ ਵੱਲੋਂ ਨਾਭੇ ਅੰਦਰ ਇੱਕ ਅਹਿਮ ਮੀਟਿੰਗ ਸੱਦੀ ਗਈ। ਵੱਡੀ ਗਿਣਤੀ 'ਚ ਵਰਕਰਾਂ ਦੀ ਆਗੂ ਸ਼ਾਮਲ ਹੋਏ। ਇਸ ਮੌਕੇ ਤੇ ਰਾਜੇਸ਼ ਬੱਬੂ ਤੇ ਹੋਰ ਆਗੂ ਵੀ ਦਾਅਵਾ ਕੀਤਾ ਕਿ ਨਗਰ ਕੌਂਸਲ ਨਾਭਾ ਦੀਆਂ ਤੇਈ ਤੋਂ ਤੇਈ ਵਾਰਡਾਂ ਵਿੱਚ ਬੀਜੇਪੀ ਵੱਲੋਂ ਇਲੈਕਸ਼ਨ ਲੜੀ ਜਾਵੇਗੀ ਅਤੇ ਜਿੱਤ ਪ੍ਰਾਪਤ ਕੀਤੀ ਜਾਵੇਗੀ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਬੀਜੇਪੀ ਦੇ ਆਗੂ ਸਾਹਿਬਾਨ ਬੈਠੇ ਨਜ਼ਰ ਆ ਰਹੇ ਹਨ ਅਤੇ ਆਓ ਤੁਹਾਨੂੰ ਸੁਣਾਉਣੇ ਆ ਕੀ ਕਹਿੰਦੇ ਨਜ਼ਰ ਆਏ ਹੋ ਰਹੀਆਂ ਨਗਰ ਕੌਂਸਲਾਂ ਤੇ ਵਾਰਡਬੰਦੀ ਦੇ ਬਾਰੇ।
ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨ ਕੀ ਬਾਤ ਦਾ ਪ੍ਰੋਗਰਾਮ ਦੀ ਜਿਹੜਾ ਕਿ ਅਸੀਂ ਮੰਡਲ ਦੇ ਸਾਰੇ ਮੈਂਬਰਾਂ ਨੇ ਅਸੀਂ ਸੁਣਿਆ, ਨਾਭੇ ਬੀਜੇਪੀ ਮੰਡਲ ਨੇ। ਉਸ ਦੇ ਨਾਲ ਨਾਲ ਅਸੀਂ ਜਿਹੜਾ ਬੀਜੇਪੀ ਜਿਹੜੀ ਸਟੇਟ ਦੇ ਵਿੱਚ ਜਿੱਥੇ ਜਿੱਥੇ ਵੀ ਐਮਸੀ ਦੀਆਂ ਇਲੈਕਸ਼ਨਾਂ ਹੋਣੀਆਂ ਨੇ, ਉਹ ਇਸੇ ਮਹੀਨੇ ਸਾਨੂੰ ਹੋਣ ਦੀ ਆਸ ਹੈ ਜਾਂ ਇਸੇ ਜਨਵਰੀ ਮਹੀਨੇ ਜਾਂ ਫਰਵਰੀ ਮਹੀਨੇ ਦੇ ਵਿੱਚ ਉਹ ਅਨਾਉਂਸ ਹੋਣਗੀਆਂ, ਜਿਹਦੇ ਲਈ ਸਾਨੇ ਆਪਣੀ ਤਿਆਰੀ ਦੀ ਅੱਜ ਪਹਿਲੀ ਮੀਟਿੰਗ ਕੀਤੀ ਹੈ। ਇਸ ਪਹਿਲੀ ਮੀਟਿੰਗ ਦੇ ਵਿੱਚ ਹੀ ਸਾਨੂੰ ਅੱਜ ਇੰਨੀ ਖੁਸ਼ੀ ਹੋ ਰਹੀ ਹੈ ਵੀ ਵਰਕਰ ਇੰਨੇ ਜੋਸ਼ 'ਚ ਹੈ ਵੀ ਉਹ ਇਸ ਗੱਲ ਨੂੰ ਲੈ ਕੇ ਬੜਾ ਉਤਸ਼ਾਹ 'ਚ ਹੈ ਕਿ ਸਾਡੀ ਇਸ ਵਾਰੀ ਕਮੇਟੀ ਬਣਨੀ ਸੌ ਪਰਸੈਂਟ ਸ਼ੋਰ ਹੈ। ਉਹਦਾ ਕਾਰਨ ਇਹ ਹੈ ਵੀ ਜਦ ਵੀ ਅਸੀਂ ਕਦੇ ਅਕਾਲੀ ਬੀਜੇਪੀ ਨਾਲ ਆਪਣੀ ਇਲੈਕਸ਼ਨ ਲੜੀ ਹੈ ਤਾਂ ਬੀਜੇਪੀ ਦੀ ਉਦੋਂ ਵੀ ਨੌ ਦਸ ਨੌ ਦਸ ਐਮਸੀ ਇੱਥੇ ਜਿੱਤਦੇ ਰਹੇ ਨੇ। ਇਸ ਵਾਰੀ ਮੋਦੀ ਜੀ ਦੀ ਲਹਿਰ ਹੈ, ਬੀਜੇਪੀ ਦੀ ਲਹਿਰ ਹੈ। ਸਾਨੂੰ ਐਮਪੀ ਦੀ ਇਲੈਕਸ਼ਨ ਦੇ ਵਿੱਚ ਸਾਢੇ ਚੌਦਾਂ ਹਜ਼ਾਰ ਵੋਟ ਪਈ ਤੀ, ਜਿਹੜੀ ਕਿ ਕਈ ਵਾਰੀ ਬੰਦੇ ਇਹ ਸੋਚ ਲੈਂਦੇ ਨੇ ਵੀ ਚਲੋ ਇਸ ਵਾਰੀ ਆਪਾਂ ਕਿਸੇ ਨੂੰ ਦੂਜੀ ਪਾਰਟੀ ਨੂੰ ਵੋਟ ਪਾ ਦਈਏ, ਇੰਨਾ ਪ੍ਰੈਸ਼ਰ ਨਹੀਂ ਹੁੰਦਾ। ਪਰ ਜਦੋਂ ਐਮਸੀ ਦੀ ਇਲੈਕਸ਼ਨ 'ਚ ਬੰਦਾ ਆਪ ਖੜ੍ਹਾ ਹੁੰਦਾ ਹੈ, ਇੱਕ ਇੱਕ ਵਾਰਡ 'ਚ, ਇੱਕ ਇੱਕ ਗਲੀ 'ਚ, ਇੱਕ ਇੱਕ ਮੁਹੱਲੇ 'ਚ ਜਾਂਦਾ ਹੈ ਔਰ ਬੀਜੇਪੀ ਦਾ ਅਲਖ ਜਗਾਉਂਦਾ ਹੈ, ਤਾਂ ਮੇਰਾ ਕੋਈ ਇਹਦੇ 'ਚ ਮੈਨੂੰ ਕੋਈ ਸ਼ੱਕ ਨਹੀਂ ਹੈ ਕਿ ਬੰਦ ਸਾਨੂੰ ਪੱਚੀ ਹਜ਼ਾਰ ਵੋਟ ਤੋਂ ਘੱਟ ਪੈਣੀ ਚਾਹੀਦੀ ਹੈ ਸ਼ਹਿਰ ਦੇ ਵਿੱਚ, ਜਿਹੜੀ ਕਿ ਕਮੇਟੀ ਬਣਾਉਣ ਵਾਸਤੇ ਬਹੁਤ ਸਫੀਸ਼ੀਐਂਟ ਵੋਟ ਹੈ। ਅਤੇ ਮੈਨੂੰ ਪੂਰੀ ਆਸ ਹੈ ਕਿ ਅਸੀਂ ਇਸ ਵਾਰੀ ਘੱਟੋ ਘੱਟ ਪੰਦਰਾਂ ਸੋਲਾਂ ਐਮਸੀ ਜਿਤਾਵਾਂਗੇ ਅਤੇ ਆਪਣੀ ਕਮੇਟੀ ਬਣਾਵਾਂਗੇ ਹੁੰਮ ਹੁਮਾ ਕੇ। ਸਾਰੇ ਸ਼ਹਿਰ ਨੂੰ ਇਸ ਗੱਲ ਦੀ ਅਵੇਅਰਨੈਸ ਹੈ ਅਤੇ ਸਾਰਾ ਸ਼ਹਿਰ ਬੀਜੇਪੀ ਦੇ ਨਾਲ ਹੈ।
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ ਜੀ। ਅੱਜ ਮੀਟਿੰਗ ਰੱਖੀ ਹੋਈ ਹੈ ਬੀਜੇਪੀ ਕਾਰਜਕਰਤਿਆਂ ਦਾ, ਮੰਡਲ ਪ੍ਰਧਾਨ ਪਰਮਿੰਦਰ ਗੁਪਤਾ ਦੀ ਅਗਵਾਈ ਦੇ ਵਿੱਚ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਮਨ ਕੀ ਬਾਤ ਦਾ ਪ੍ਰੋਗਰਾਮ ਜਿਹੜਾ ਹਰ ਮਹੀਨੇ ਚੱਲਦਾ ਹੈ, ਅਤੇ ਚੋਣਾਂ ਨੂੰ ਦੇਖਦੇ ਹੋਏ ਜਿਹੜਾ ਪੰਜਾਬ ਸਰਕਾਰ ਦਾ ਬਿਗੁਲ ਹੈ ਕਦੇ ਵੀ ਵੱਜ ਸਕਦਾ, ਉਹਦੇ ਸੰਬੰਧ ਦੇ ਵਿੱਚ ਬੀਜੇਪੀ ਨੇ ਆਪਣੀ ਕਮਰ ਕੱਸ ਲਈ ਅਤੇ ਆਪਣੇ ਕੈਂਡੀਡੇਟਾਂ ਦੀ ਨੁਮਾਇੰਦਗੀ ਦੇ ਰਹੇ ਨੇ, ਕਿਹੜੇ ਕਿਹੜੇ ਬੰਦੇ ਨੇ ਕਿੱਥੋਂ ਇਲੈਕਸ਼ਨ ਲੜਨੀ ਹੈ। ਉਹਦੀਆਂ ਤਿਆਰੀਆਂ ਦੇ ਸੰਬੰਧ ਦੇ ਵਿੱਚ ਅੱਜ ਉਰੇ ਅਸੀਂ ਲਾਇਨਸ ਕਲੱਬ ਨਾਭਾ ਵਿੱਚ ਮੀਟਿੰਗ ਰੱਖੀ ਹੋਈ ਹੈ ਬੀਜੇਪੀ ਦੀ।
ਪੂਰੀ ਤਿਆਰੀ ਹੈ ਤੂੰ?
ਪੂਰੀ ਤਿਆਰੀ ਹੈ ਜੀ, ਡਟ ਕੇ ਲੜਾਂਗੇ ਜੀ। ਪਰਮਾਤਮਾ ਸੁੱਖ ਰੱਖੇ, ਚੜ੍ਹਦੀ ਕਲਾ 'ਚ ਰੱਖੇ ਬੀਜੇਪੀ ਪਾਰਟੀ ਨੂੰ, ਸਾਡੇ ਕਾਰਜਕਰਤਾ ਨੂੰ। ਇਸ ਵਾਰ ਇਤਿਹਾਸ ਰਚਾਂਗੇ, ਨਾਭੇ ਮਿਊਨਿਸਪਲ ਕਾਰਪੋਰੇਸ਼ਨ ਨਗਰ ਕੌਂਸਲ ਸਾਡੀ ਬਣੂਗੀ, ਬੀਜੇਪੀ ਦੀ ਬਣੂਗੀ।